ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਿੰਦਰ ਸਿੰਘ ਭੱਟੀ। ਲਾਇਨਜ਼ ਕਲੱਬ ਖਰੜ ਸਿਟੀ ਦੇ ਸਾਲ ਦੋ ਹਜ਼ਾਰ ਪੱਚੀ-ਦੋ ਹਜ਼ਾਰ ਛੱਬੀ ਲਈ ਨਵੇਂ ਚੁਣੇ ਗਏ ਪ੍ਰਧਾਨ ਲਾਇਨ ਰਜਨੀਸ਼ ਕੁਮਾਰ ਸੋਨੀ ਨੇ ਤਾਜਪੋਸ਼ੀ ਸਮਾਗਮ ਵਿੱਚ ਸੰਭਾਲਿਆ ਅਹੁਦਾ। ਮੁੱਖ ਮਹਿਮਾਨ ਨਰਿੰਦਰ ਸਿੰਘ ਸ਼ੇਰਗਿੱਲ ਨੇ ਕਿਹਾ, ਲਾਇਨਜ਼ ਕਲੱਬ ਖਰੜ ਸਿਟੀ ਦਾ ਇਲਾਕੇ ਵਿੱਚ ਮਾਨਵਤਾ ਦੀ ਸੇਵਾ ਵਿੱਚ ਬਹੁਤ ਵੱਡਾ ਯੋਗਦਾਨ। ਹੋਰ ਕੀ ਕਹਿੰਦੇ ਨੇ ਨਰਿੰਦਰ ਸਿੰਘ ਸ਼ੇਰਗਿੱਲ, ਆਓ ਸੁਣੀਏ ਤੇ ਆਓ ਤੁਹਾਨੂੰ ਦਿਖਾਈਏ ਮੌਕੇ ਦੀ ਹੈ ਲਾਈਵ ਤਸਵੀਰ।
ਤੇ ਚੀਫ ਗੈਸਟ, ਤੁਹਾਡੀ ਹਾਜ਼ਰੀ ਸਾਨੂੰ ਹਮੇਸ਼ਾ ਯਾਦ ਰਹੇਗੀ, ਜਿਵੇਂ ਤਾਰਿਆਂ ਦੀ ਚਮਕ ਰਾਤ ਨੂੰ ਖਾਸ ਬਣਾਉਂਦੀ ਹੈ।
Eternal God and Father of all mankind, be with us through these days. Kindle a right spirit in our assemblies. Grant unto us a, gr- a vision greater than worldly prudence, and understanding beyond knowledge, that is true wisdom. Silence all contentions and self-will amongst us. Make us in all things peaceful and strong through the unity of a high purpose of service to mankind. May the wo- ways of concord and true respect for all our fellow men be our assurance of liberty, our great intelligence for the days to come, and the safety of all our nations. Thy will be done in the manner of all prophets and teachers of good life. We pray. Amen. Thank you.
Thank you Harseerat Kaur ji. ਠੀਕ ਹੈ, ਹੁਣ
ਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵੜ ਉਤਕਲ ਵੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜਯ ਗਾਥਾ। ਜਨ ਗਨ ਮੰਗਲ ਦਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਜਯ ਹੇ, ਜਯ ਹੇ, ਜਯ ਹੇ, ਜਯ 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 ਹੇ।
ਤਾਜਪੋਸ਼ੀ ਪ੍ਰੋਗਰਾਮ ਜੋ ਅੱਜ ਸਾਡੇ ਲਾਇਨਜ਼ ਕਲੱਬ ਖਰੜ ਸਿਟੀ ਵੱਲੋਂ ਸ੍ਰੀ ਰਜਨੀਸ਼ ਜੀ ਦਾ ਅੱਜ ਤਾਜਪੋਸ਼ੀ ਪ੍ਰੋਗਰਾਮ ਹੋਣਾ ਹੈ, ਉਹਨਾਂ ਲਈ ਅੱਜ ਇੱਥੇ ਪਹੁੰਚੇ ਸਾਡੇ ਵਿਚਕਾਰ ਅੱਜ ਦੇ ਗੈਸਟ, ਜਿਹੜੇ ਸਾਡੇ ਮਿਲਕ ਫੈਡ ਦੇ ਚੇਅਰਮੈਨ ਨੇ, ਉਹਨਾਂ ਦਾ, ਨਰਿੰਦਰ ਸਿੰਘ ਸ਼ੇਰਗਿੱਲ ਜੀ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਸਵਾਗਤ ਕਰਦੇ ਹਾਂ। ਤੇ ਸਾਡਾ ਜਿਹੜਾ ਕਲੱਬ ਹੈ, ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਲਗਾਤਾਰ ਖਰੜ ਦੇ ਵਿੱਚ ਸੇਵਾ ਕਰਦਾ ਆ ਰਿਹਾ ਹੈ ਤੇ ਅਲੱਗ-ਅਲੱਗ ਹਮੇਸ਼ਾ ਹੀ ਸਾਡੇ ਕਲੱਬ ਦਾ ਮੋਟਿਵ ਰਿਹਾ ਹੈ ਸੇਵਾ ਭਾਵਨਾ, ਜਿਹਦੇ ਵਿੱਚ ਅਸੀਂ ਤਕਰੀਬਨ ਸੱਠ ਦੇ ਕਰੀਬ ਪ੍ਰੋਜੈਕਟ ਕੀਤੇ ਨੇ, ਜਿਨ੍ਹਾਂ ਵਿੱਚ ਕ੍ਰਿਸ਼ਨ ਮੰਦਰ, ਜਨਤਾ ਚੌਕ। ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹੋਇਆ ਇੱਕ ਵਾਰ ਫਿਰ ਆਏ ਸਾਰੇ ਮਹਿਮਾਨਾਂ ਦਾ, ਪੱਤਰਕਾਰ ਸਾਥੀਆਂ ਦਾ ਤੇ ਫੈਮਿਲੀ ਮੈਂਬਰਸ ਦਾ ਆਪਣੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਸਵਾਗਤ ਕਰਦਾ। Thank you.
Thank you lion Pankaj Chadha ji.
ਸਾਰੇ ਡਿਸਟ੍ਰਿਕਟ ਤੋਂ ਗੈਸਟ ਅਜੇ ਗੋਇਲ ਜੀ, V D G one, V D G two Shri Naresh Goyal ji, district secretary Sahdev ji, special guest Sardar Narendra Singh Shergill ji, chairman Milkfed ਤੇ ਸਾਰੇ ਗੈਸਟ ਦਾ ਮੈਂ ਸਵਾਗਤ ਕਰਦਾ ਜੀ। ਤੇ ਆਰਸੀ ਸਾਹਿਬ, ਸਾਰੇ ਸਾਡੇ ਰੀਜਨ ਚੇਅਰਮੈਨ ਸਨਤ ਭਾਰਦਵਾਜ ਜੀ, ਤੁਹਾਡਾ ਵੀ ਸਵਾਗਤ ਹੈ ਸਰ। ਤੇ ਮੇਰੀ ਡਿਊਟੀ ਲੱਗੀ ਹੈ ਜੋ ਸਾਡਾ ਸਾਲ ਦੋ ਹਜ਼ਾਰ ਪੱਚੀ ਛੱਬੀ ਸ਼ੁਰੂ ਹੋਇਆ ਇੱਕ ਜੁਲਾਈ ਤੋਂ, ਉਹਦੇ ਹੁਣ ਤੱਕ ਦੇ ਚਾਰ ਮਹੀਨੇ ਦੀ ਕਾਰਜਕਾਰੀ ਦੀ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਦੀ। ਸਰਦਾਰ ਸ- ਸ਼੍ਰੀ ਰਜਨੀਸ਼ ਕੁਮਾਰ ਜੀ ਦੀ ਰਹਿਨੁਮਾਈ 'ਚ ਸਾਡਾ ਸਾਲ ਸ਼ੁਰੂ ਹੋਇਆ ਤੇ ਹੁਣ ਤੱਕ ਤਕਰੀਬਨ ਅਸੀਂ ਚਾਲੀ ਪ੍ਰੋਜੈਕਟ ਕਰ ਚੁੱਕੇ ਹਾਂ, ਜਿਨ੍ਹਾਂ 'ਚ ਸਾਡਾ
ਮੰਚ ਦਾ ਸੰਚਾਲਨ ਕਰ ਰਹੇ ਹੋ ਔਰ ਅੱਜ ਦੇ ਪ੍ਰੈਜ਼ਾਈਡਿੰਗ ਅਫੀਸਰ ਲਾਇਨ ਪੰਕਜ ਚੱਢਾ ਜੀ ਐਂਡ ਅੱਜ ਦੇ ਮੁੱਖ ਮਹਿਮਾਨ First Vice District Governor M G F Lion Ajay Goyal ਜੀ ਔਰ ਸਾਡੇ ਸਪੈਸ਼ਲ ਗੈਸਟ ਸਰਦਾਰ ਨਰਿੰਦਰ ਸਿੰਘ ਜੀ ਸ਼ੇਰਗਿੱਲ। Thank you ਜੀ। ਦੋਸਤੋ, ਤੁਹਾਨੂੰ ਲਾਇਨਸ ਕਲੱਬ ਖਰੜ ਨੇ, ਖਰੜ ਸਿਟੀ ਨੇ ਆਪਣੇ ਕਲੱਬ ਦੇ ਵਿੱਚ ਐਜ ਏ ਮੈਂਬਰ ਇਨਵਾਈਟ ਕੀਤਾ ਹੈ। ਮੈਂਬਰ ਬਣਾਉਣ ਲਈ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿਆਂਗਾ ਕਿ ਇਹਨਾਂ ਨੇ ਤੁਹਾਡੇ ਤੇ ਭਰੋਸਾ ਜਤਾਇਆ। ਮੈਂ ਕਿੱਦਾਂ ਨਿਭਾਓਗੇ? ਰਾਈਟ ਹੈਂਡ ਖੜਾ ਕਰ ਜੀ। ਰਾਈਟ। ਹੁਣ ਮੈਂ ਰਿਕਵੈਸਟ ਕਰਾਂਗਾ ਸਪਾਂਸਰ ਜੀ ਨੂੰ ਕਿ ਆਪਣੇ ਆਪਣੇ ਮੈਂਬਰ ਨੂੰ ਪਿੰਨ ਲਾ ਕੇ ਖਿੱਚੋ ਆਵਾਜ਼।
Yes, yes, yes. Thank you.
Parampreet, sponsor ਕਿੰਨੇ? ਛੇ ਨੇ ਕਿ ਕਿੰਨੇ ਨੇ? ਪੰਜ ਨੇ, ਕਿੰਨੇ?
ਛੇ।
ਪੰਜ ਸਪਾਂਸਰਾਂ ਦੀ ਪਿੰਨ ਵੀ ਲੈ ਲਓ।
ਇੱਕ ਮਿੰਟ ਮਾਨ ਸਾਹਿਬ।
ਨੌ ਪਿੰਨਾਂ ਹੋ ਗਈਆਂ, ਨੌ ਦੇਤੀਆਂ, ਨੌ ਨੌ ਮੈਂਬਰ ਸੀ।
ਇੱਕ ਮਿੰਟ।
ਇਹ ਚੌਦਾਂ ਇਧਰ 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 ਇਧਰ।
ਯੈਸ, ਹੁਣ ਇੱਧਰ ਦੇਖੋ ਮਾਨ ਸਾਹਿਬ।
ਹਾਂਜੀ, ਨਾਲ ਹੱਥ ਰੱਖ ਕੇ ਫੋਟੋ ਖਿਚਾ ਲਓ।
ਫੋਟੋ ਕਰਾਈ ਸਹਿਦੇਵ ਜੀ, ਇੱਕ ਵਾਰੀ ਕੋਈ ਫੋਟੋ ਕਰਾਈ। ਇੱਕ ਵਾਰ ਨਾ ਸਾਰੇ ਭਾਈ ਸਾਹਿਬ ਗੱਭੇ ਖੜ ਕੇ ਸਾਰਿਆਂ ਨਾਲ ਫੋਟੋ ਕਰਾਂਗੇ ਨਵੇਂ ਮੈਂਬਰ ਸੇ।
ਆਓ ਸਰ, ਆਓ।
ਇੱਧਰਲੀ ਸਾਈਡ ਮੂੰਹ ਉਹਨਾਂ ਨੂੰ ਕਰ ਦੋ। Thank you.
ਤੇ ਹੱਥ ਧੱਕੇ ਨਹੀਂ ਲੱਗਣੀ, ਉਹ ਭਾਗਾਂ ਵਾਲੀ ਹੈ। ਆ ਜਾ ਭਾਈ ਪਰਮਜੀਤ।
ਆ ਜਾ, ਆ ਜਾਓ। ਸ਼ੇਰਗਿੱਲ ਜੀ, ਸਾਡੇ ਡੀਸੀਐਸ ਸਹਿਦੇਵ ਜੀ, ਆਰਸੀ ਸਨਤ ਭਾਰਦਵਾਜ ਜੀ। ਜਿਹੜੀ ਸੀ ਉਹਨੇ ਨਾ ਤੁਹਾਨੂੰ ਇੰਨਾ ਇੱਜ਼ਤ ਦਾ ਪਾਤਰ ਬਣਾਇਆ ਹੈ। ਤਾਂ ਜਦੋਂ ਮੈਂ ਕਿਸੇ ਨੂੰ ਬੁਲਾਵਾਂ, ਉਹਦੇ ਲਈ ਕਲੈਪ ਜ਼ਰੂਰ ਕਰਿਆ। ਜਦੋਂ ਹੌਸਲਾ ਅਫਜ਼ਾਈ ਮੰਗਦੇ ਆ, ਉਹ ਕਲੈਪ ਕਰੋਗੇ ਤਾਂ ਅੱਛਾ ਲੱਗੇਗਾ। ਟੇਲ ਟਵਿਸਟ ਮਤਲਬ ਟੇਲ ਪੂੰਛ ਮੋੜ ਦੇਣੀ ਕਿਸੇ ਦੀ। ਕੋਈ ਵੀ ਆਪਾਂ ਫਿਲਮ ਬਣਾਉਂਦੇ ਆ, ਕੁਝ ਵੀ ਕਰਦੇ ਆ, ਉਹਨੂੰ ਡਾਇਰੈਕਸ਼ਨ ਕੌਣ ਦਊਗਾ? ਜਿਹਨੂੰ ਨੌਲੇਜ ਹੋਏਗੀ। ਆਪਾਂ ਪ੍ਰਧਾਨ, ਸੈਕਟਰੀ, ਕੈਸ਼ੀਅਰ ਕੋਈ ਬਣਾਈ ਜਾਈਏ, ਲੈ ਵੀ ਤੇਰੀ ਇਹ ਡਿਊਟੀ ਹੈ, ਪਰ ਕੰਮ ਉਹਨਾਂ ਤੋਂ ਕਰਾਉਣਾ ਡਾਇਰੈਕਟਰਾਂ ਦਾ ਕੰਮ ਹੈ। ਅਗਰ ਤੁਹਾਡੀ ਡਾਇਰੈਕਸ਼ਨ ਅੱਛੀ ਹੈ ਤਾਂ ਫਿਲਮ ਦਾ ਮਾੜੇ ਤੋਂ ਮਾੜਾ ਐਕਟਰ ਵੀ ਫਿਲਮ ਹਿੱਟ ਕਰ ਜਾਂਦਾ ਹੈ। ਤੁਹਾਨੂੰ ਪਤਾ ਵੀ ਹੈ, ਲਾਇਨਸ ਕਲੱਬ ਇੰਟਰਨੈਸ਼ਨਲ ਫਾਊਂਡੇਸ਼ਨ ਇੱਕ ਸੰਸਥਾ ਹੈ ਜਿਹਦੇ ਅੰਦਰ ਇੱਕ ਵੀ ਰੁਪਿਆ ਜਿਹੜਾ ਡੋਨੇਸ਼ਨ ਦਿੱਤਾ ਜਾਂਦਾ ਹੈ, ਉਹ ਕਿਸੇ ਵੀ ਐਡਮਿਨਿਸਟ੍ਰੇਸ਼ਨ ਖਰਚੇ ਤੇ ਜਾਂ ਕਿਤੇ ਹੋਰ ਨਹੀਂ ਕੀਤਾ ਜਾਂਦਾ। ਉਹ ਸਿਰਫ ਜਿੱਤ ਕਿਤੇ ਕੋਈ ਕੈਲੈਮਿਟੀ ਹੋ ਗਈ, ਡਿਜ਼ਾਸਟਰ ਹੋ ਗਿਆ, ਫਲੱਡ ਆ ਗਿਆ, ਕੁਝ ਵੀ ਹੋ ਗਿਆ, ਉੱਥੇ ਮਦਦ ਲਈ ਹੀ ਪੈਸੇ ਖਰਚੇ ਜਾਂਦੇ ਆ। ਜੇ ਬਣਾ ਕੇ ਦੋ ਹਜ਼ਾਰ ਡਾਲਰ ਦੇ ਦੇ ਤਾਂ ਕਾਫੀ ਤੁਹਾਡਾ ਕੰਮ ਤੁਸੀਂ ਪੂਰਾ ਕਰਕੇ। ਬਹੁਤ ਬਹੁਤ ਮੁਬਾਰਕਬਾਦ ਹੈ ਤੁਹਾਨੂੰ। ਔਰ ਮਾਨ ਸਾਹਿਬ, ਮੈਂ ਉਮੀਦ ਕਰਦਾ ਤੁਸੀਂ ਅੱਗੇ ਲਈ ਵੀ ਇੱਦਾਂ ਹੀ ਸਹਿਯੋਗ ਕਰਦੇ ਰਹੋਗੇ, ਐਲਸੀਐਫ ਕੋਆਰਡੀਨੇਟਰ ਬਣੇ ਹੋ ਔਰ ਆਪਦੀ ਡਿਊਟੀ ਨੂੰ ਬਾਖੂਬੀ ਨਿਭਾਓਗੇ। Thank you ਜੀ। ਇਹ ਪਰ ਇਹ ਪੋਸਟ ਬਹੁਤ ਅਹਿਮ ਹੈ, ਇਹ ਤੇ ਬੋਲਣਾ ਬਹੁਤ ਜ਼ਰੂਰੀ ਹੈ। ਕੀ ਹੁੰਦਾ ਹੈ, ਅੱਜ ਕੱਲ੍ਹ ਜ਼ਮਾਨਾ ਹੈ ਬ੍ਰਾਂਡਿੰਗ ਦਾ। ਜੇ ਆਪਾਂ ਕੋਈ ਵੀ ਪ੍ਰੋਜੈਕਟ ਕਰਦੇ ਹਾਂ, ਸਪੋਜ਼ ਆਈ ਆਪਰੇਸ਼ਨ ਕੈਂਪ ਲਗਾਇਆ, ਤੁਸੀਂ ਕਹਿੰਦੇ ਹੋ ਜੀ ਇੱਕ ਆਈ ਆਪਰੇਸ਼ਨ ਦੀ ਕਾਸਟ ਪੱਚੀ ਸੌ ਰੁਪਏ ਹੈ। ਕੋਈ ਬੰਦਾ ਕੱਲਾ ਕੈਂਪ ਨਹੀਂ ਲਗਾ ਸਕਦਾ ਔਰ ਪੱਚੀ ਸੌ ਚ ਆਪਰੇਸ਼ਨ ਵੀ ਨਹੀਂ ਕਰਵਾ ਸਕਦਾ ਕੱਲਾ ਜਾ ਕੇ। ਪਰ ਜਦੋਂ ਉਹਨੂੰ ਪਤਾ ਲੱਗਦਾ ਹੈ ਲਾਇਨ ਕਲੱਬ ਖਰੜ ਸਿਟੀ ਇੱਕ ਆਈ ਆਪਰੇਸ਼ਨ ਕੈਂਪ ਲਗਾ ਰਹੀ ਹੈ ਔਰ ਪੱਚੀ ਸੌ ਰੁਪਇਆ ਇੱਕ ਆਪਰੇਸ਼ਨ ਦੀ ਕਾਸਟ ਹੈ, ਉਹ ਚਾਹੁੰਦਾ ਯਾਰ ਮੇਰੇ ਫਾਦਰ ਸਾਹਿਬ ਦੀ ਯਾਦ 'ਚ ਮੈਂ ਦੋ ਕੈਂਪ, ਦੋ ਆਪਰੇਸ਼ਨ ਕਰਾਵਾਂ। ਸਰ, ਤੁਸੀਂ ਕਿਸੇ ਦੇ ਵੀ ਨਹੀਂ ਸੀਗੇ, ਜਦ ਕਿ ਮੈਂਬਰਸ਼ਿਪ ਚੇਅਰਪਰਸਨ ਦਾ ਕੰਮ ਹੈ ਮੈਕਸਿਮਮ ਮੈਂਬਰ ਜੋੜਨੇ ਕਲੱਬ 'ਚ।
ਆਹ ਹੁੰਦੀ ਆ ਦੇਖੋ, ਤਾਂ ਹੀ ਤੁਹਾਡੀ ਕਲੱਬ ਹੈ ਨਾ ਜਿਹੜੀ ਅੱਜ ਤੱਕ ਯੂਨਾਈਟਿਡ ਹੈ। ਉਹ ਕਹਿੰਦਾ ਮੇਰੇ ਮੈਂਬਰ ਨੂੰ ਕੋਈ ਕੁਝ ਕਹਿ ਕਿਵੇਂ ਜਾਵੇ, ਉਹਦੇ ਗੱਲ ਨਹੀਂ ਉਂਗਲ ਨਹੀਂ ਆਉਂਦੇ ਵੀ। ਮਾਨ ਸਾਹਿਬ, ਪ੍ਰਾਊਡ ਆਫ you. ਐਦਾਂ ਦੀ ਹੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ ਆਪਣੇ ਮੈਂਬਰ ਦੇ ਪ੍ਰਤੀ। ਅਗਰ ਤੁਹਾਡਾ ਇੰਨਾ ਪਿਆਰ ਹੈ ਤਾਂ ਹੀ ਤੁਹਾਡੇ ਮੈਂਬਰ ਅੱਜ ਤੁਹਾਡੇ ਨਾਲ ਏਦਾਂ ਜੁੜੇ ਹੋਏ ਆ। ਇਹ ਤੁਹਾਡਾ ਲਰਨਿੰਗ ਪੀਰੀਅਡ ਹੈ। ਜੋ ਪਰਮਪ੍ਰੀਤ ਜੀ ਕੰਮ ਕਰ ਰਹੇ ਆ, ਤੁਸੀਂ ਇਹਨਾਂ ਨੂੰ ਦੇਖਣਾ, ਸਿੱਖਣਾ ਹੈ, ਇਹਨਾਂ ਦੀ ਮਦਦ ਕਰਨੀ ਹੈ, ਇਹਨਾਂ ਦੇ ਹੱਥ ਵਟਾਉਣਾ, ਇਹਨਾਂ ਦਾ ਸਹਿਯੋਗ ਕਰਨਾ ਹੈ। ਇਹਨਾਂ ਦੀ ਐਬਸੈਂਟ ਦੇ ਵਿੱਚ ਉਹ ਸਾਰੀਆਂ ਡਿਊਟੀਆਂ ਤੁਸੀਂ ਪੂਰੀਆਂ ਕਰਨੀਆਂ। ਠੀਕ ਹੈ ਜੀ। ਪਰਮਪ੍ਰੀਤ ਜੀ, ਕੈਸ਼ੀਅਰ ਦੀ ਡਿਊਟੀ ਅਹਿਮ ਡਿਊਟੀ ਹੈ। ਇੱਕ ਤਾਂ ਤੁਸੀਂ ਜਿਹੜਾ ਵੀ ਸਾਲ ਹੋਵੇ, ਪਹਿਲਾਂ ਉਹਦਾ ਬਜਟ ਜ਼ਰੂਰ ਬਣਾਉਣਾ ਹੈ। ਕਲੱਬ ਦੀ ਮਾਂ ਵੀ ਹੈ ਤੇ ਪ੍ਰਧਾਨ ਦੀ ਸੈਕੰਡ ਵਾਈਫ ਵੀ ਹੈ। ਮੈਂ ਦੱਸੂਗਾ ਕਿਉਂ। ਇਹਦਾ ਮਤਲਬ ਆਉਣ ਵਾਲਾ ਫਸਟ ਵਾਈਸ ਪ੍ਰੈਜ਼ੀਡੈਂਟ ਹੈ। ਜਿਹੜਾ ਫਸਟ ਵਾਈਸ ਪ੍ਰੈਜ਼ੀਡੈਂਟ ਹੈ, ਮਤਲਬ ਉਹ ਆਉਣ ਵਾਲਾ ਪ੍ਰੈਜ਼ੀਡੈਂਟ ਹੈ। ਐਦਾਂ ਹੀ ਇੱਕ ਪ੍ਰੋਟੋਕੋਲ ਜਿਹੜਾ ਹੁੰਦਾ ਹੈ। ਉਹ ਵੱਖਰੀ ਗੱਲ ਹੈ, ਕਿਸੇ ਟਾਈਮ ਕੋਈ ਸਰਕਮਸਟੈਂਸ ਹੁੰਦਾ ਹੈ ਕਿ ਪ੍ਰਧਾਨ ਬਣਨਾ ਨਹੀਂ ਚਾਹੁੰਦਾ ਜਾਂ ਬਣਾਉਣਾ ਪੈ ਜਾਂਦਾ ਕਿਸੇ ਹੋਰ ਨੂੰ, ਪਰ ਪ੍ਰੋਟੋਕੋਲ ਇਹੀ ਕਹਿੰਦਾ ਕਿ ਜਿਹੜਾ ਫਸਟ ਹੈ ਉਹਨੂੰ ਪ੍ਰਧਾਨ, ਸੈਕੰਡ ਨੂੰ ਫਸਟ ਬਣਾਉਣਾ ਹੈ। ਕੰਮ ਦੀ ਆਦਤ ਪੈ ਜਾਏਗੀ, ਵਰਕਿੰਗ ਕਪੈਸਿਟੀ ਬਣ ਜਾਏਗੀ, ਤਾਂ ਅਗਲੇ ਸਾਲ ਆਪਦੇ ਵੇਲੇ ਉਦੋਂ ਵਧੀਆ ਕੰਮ ਕਰਕੇ ਤੁਸੀਂ ਕਲੱਬ ਦਾ ਵੀ ਤੇ ਆਪਦਾ ਵੀ ਨਾਮ ਰੋਸ਼ਨ ਕਰ ਸਕੋਗੇ। ਸਹਿਯੋਗ ਬਹੁਤ ਹੈ ਰਜਨੀਸ਼ ਜੀ ਨਾਲ, ਲੇਕਿਨ ਇੱਕ ਫਾਰਮੈਲਿਟੀ ਲਈ ਮੈਂ ਪੁੱਛਣਾ ਚਾਹਾਂਗਾ ਸਾਰੇ ਕਲੱਬ ਮੈਂਬਰਸ ਨੂੰ, ਜਿੰਨਾ ਜ਼ੋਰ ਦੀ ਤੁਹਾਡਾ ਜਵਾਬ ਹੋਏਗਾ ਓਨੀ ਜ਼ੋਰ ਦੀ ਮੈਂ ਜੈਸ ਸਮਝਾਂਗਾ। ਕੀ ਰਜਨੀਸ਼ ਕੁਮਾਰ ਜੀ ਨੂੰ ਆਪਾਂ ਅੱਜ ਦੀ ਪ੍ਰੈਜ਼ੀਡੈਂਟ ਦੀ ਸਹੁੰ ਚੁਕਵਾ ਦਈਏ ਜੀ? Very good. ਇਹਨਾਂ ਨੇ ਤੁਹਾਨੂੰ ਦੱਸਿਆ ਸੀ ਜਾਂ ਤੁਹਾਨੂੰ ਪੁੱਛਿਆ ਸੀ ਲੈਣ ਤੋਂ ਪਹਿਲਾਂ? ਨਹੀਂ, ਇਹਦਾ ਜਵਾਬ ਚਾਹੀਦਾ ਹੈ ਜ਼ਰੂਰ। ਕੀ ਦੱਸਿਆ ਸੀ ਜਾਂ ਪੁੱਛਿਆ ਸੀ? ਦੱਸਿਆ ਸੀ।
ਆਫੀਸ਼ੀਅਲੀ ਡਾਈਸ ਸੌਂਪਦੇ ਹੋਏ
Yes yes.
ਸਾਡੇ ਚੀਫ ਗੈਸਟ ਨਰਿੰਦਰ ਸਿੰਘ ਸ਼ੇਰਗਿੱਲ ਜੀ, ਸਪੈਸ਼ਲ ਗੈਸਟ ਤੇ ਚੀਫ ਗੈਸਟ।
ਪਹਿਲਾਂ ਰਜਨੀਸ਼ ਜੀ ਹੀ ਹਾਰ ਪਾਉਣਗੇ, ਕਿਉਂਕਿ ਸਾਰਾ ਸਾਲ ਉਹਨਾਂ ਦਾ ਹੀ ਟਾਈਮ ਲੈਣਾ ਆਪਾਂ, ਉਹਨਾਂ ਦੀ ਹੀ ਚੋਰੀ ਕਰਨੀ ਹੈ। ਤਾਂ ਇਸ ਲਈ ਅੱਜ ਦੀ ਜਿਹੜੀ ਜੈਮਾਲਾ ਹੈ, ਪਹਿਲਾਂ ਰਜਨੀਸ਼ ਜੀ ਪਾਉਣਗੇ, ਫਿਰ ਭਾਬੀ ਜੀ ਪਾਉਣਗੇ। ਇਹ ਚੇਂਜ ਹੈ ਜੀ। ਬਹੁਤ ਬਹੁਤ ਮੁਬਾਰਕਬਾਦ ਐਸ ਬਹੁਤ ਹੀ ਪਿਆਰੇ ਜਿਹੇ ਜੋੜੇ ਨੂੰ। ਭਾਬੀ ਤੁਸੀਂ ਵੀ ਪਾ ਦਿਓ ਔਰ ਇੱਕ ਦੂਜੇ ਦੀ ਦੋਨਾਂ ਦੇ ਹਾਰ ਨੂੰ ਹੱਥ ਲਾ ਕੇ ਫੋਟੋ ਵੀ ਕਰਾ ਲਓ। ਹੱਥ ਲਾ ਲਓ ਜੀ ਦੋਨੇ ਇੱਕ ਦੂਜੇ ਦੇ ਹਾਰਾਂ ਨੂੰ।
Sir, wait, wait. ਠੀਕ।
ਪ੍ਰਧਾਨ ਜੀ, ਇਹ ਜਿਹੜੇ ਤੁਹਾਡੇ ਹਾਰ ਪੈ ਰਹੇ ਨਾ, ਇਹ ਜ਼ਿੰਮੇਵਾਰੀਆਂ ਦੇ ਹਾਰ ਹੈ। ਜਿੰਨੇ ਹਾਰ ਜ਼ਿਆਦੇ ਪੈਣਗੇ, ਉਨੀਆਂ ਜ਼ਿੰਮੇਵਾਰੀਆਂ ਤੁਹਾਡੀਆਂ ਵਧ ਰਹੀਆਂ।
ਮਨੀਸ਼, ਇੱਧਰ ਆ ਫਟਾਫਟ ਘੁੰਮ ਕੇ।
ਲਾ ਲਓ ਥੋੜੇ ਜਿਹੇ ਹਾਰ, ਕੋਈ ਗੱਲ ਨਹੀਂ।
ਵੀਰ ਜੀ, ਵੀਰ ਜੀ, ਵੀਰ ਜੀ, ਵੀਰ ਜੀ।
ਬਸ ਠੀਕ ਹੈ, ਇੱਧਰ ਹੀ, ਇੱਧਰ ਹੀ, ਇੱਧਰ ਹੀ, ਇੱਧਰ ਹੀ।
ਬਿੰਦਰਾ ਜੀ, ਤੁਸੀਂ ਜ਼ਰੂਰ ਹਾਰ ਪਾਓ ਪਹਿਲਾਂ, ਕਿਉਂਕਿ ਐਨਓਸੀ ਨੇ ਉਨੀ ਦੇਰ ਕੰਮ ਨਹੀਂ ਅੱਗੇ ਕਰਨਾ।
ਹਾਂਜੀ, ਯੈਸ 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 ਭਾਜੀ, ਫੋਨ ਪਿੱਛੇ।
ਹਾਂ,
ਐਕਸਕਿਊਜ਼ ਮੀ, ਤੁਹਾਨੂੰ ਉੱਠਣਾ ਪੈਣਾ, ਤੁਹਾਡੀ ਪੱਗ ਆ ਰਹੀ ਹੈ। ਭਾਈ, ਥੋੜਾ ਜਿਹਾ ਉੱਠਣਾ ਪੈਣਾ, ਬੜੀ ਮਿਹਰਬਾਨੀ ਜੀ। ਹਾਂਜੀ, ਯੈਸ ਯੈਸ
ਗਵਰਨਰ ਹੈ ਨਾ ਜੀ ਸਮਾਣੇ ਤੋਂ, ਮੇਰਾ ਬਹੁਤ ਅੱਛਾ।
ਹਾਂਜੀ,
ਪੂਰੀ ਸਾਡੀ ਪੀਐਸਟੀ ਟੀਮ ਦੇ ਨਾਲ।
ਕਮ ਕਲੋਜ਼ਰ ਸਰ।
ਮੌਜੂਦਾ ਪ੍ਰਧਾਨ ਲਾਇਨ ਰਜਨੀਸ਼ ਕੁਮਾਰ ਜੀ ਨਾਲ ਸੀਟ ਐਕਸਚੇਂਜ ਕਰਦੇ ਹੋਏ। ਵਿਸ਼ਵ ਦੀ ਸਿਰਮੌਰ ਐਨਜੀਓ ਦੀ ਵੱਡੀ ਵਿਸ਼ੇਸ਼ਤਾ ਕਿ ਇੱਕ ਸਾਬਕਾ ਪ੍ਰਧਾਨ ਨਵੇਂ ਪ੍ਰਧਾਨ ਨੂੰ ਕਿੰਨੇ ਪਿਆਰ ਨਾਲ ਦੇਖੋ ਸੀਟ ਜੋ ਹੈ ਦੇ ਰਹੇ ਨੇ।
ਚੱਡਾ ਸਾਹਿਬ, ਸਾਹਮਣੇ ਦੇਖੋ ਜਰਾ ਪਲੀਜ਼। ਭਾਈ ਸਾਹਿਬ, ਤੁਸੀਂ ਵੀ ਨਾਲ ਹੋ ਜਾਓ।
ਨਹੀਂ, ਨਰਿੰਦਰ ਸਿੰਘ ਸ਼ੇਰਗਿੱਲ ਜੀ ਖੜੇ ਨੇ ਨਾਲ, ਉਹਨਾਂ ਨੂੰ ਪਤਾ ਹੀ ਹੈ ਕਿ ਛੋਟੀ ਜਿਹੀ ਸੀਟ ਲਈ ਕਿੰਨਾ ਸੰਘਰਸ਼ ਕਰਨਾ ਪੈਂਦਾ ਹੈ।
ਆਈ ਫੜ ਲਓ ਤੁਸੀਂ ਵੀ ਗੁਲਦਸਤਾ ਜੀ।
ਪਰ
ਪਿੰਨ ਵਗੈਰਾ ਲਗਾ ਕੇ ਫਿਰ ਉੱਪਰ ਜਾ ਕੇ ਉਹਨਾਂ ਨੂੰ ਦੁਬਾਰਾ ਵਧਾਈ ਦਊਂਗਾ। ਬਹੁਤ ਬਹੁਤ ਮੁਬਾਰਕਾਂ ਜੀ ਭਾਈ ਦੁਬਾਰਾ।
ਵਧਾਈਆਂ ਨਵੇਂ ਪ੍ਰਧਾਨ।
ਕੋਈ ਇਹ ਨਾ ਮਾਈਂਡ ਕਰਿਓ ਕਿ ਮੈਨੂੰ ਪਿੰਨ ਨਹੀਂ ਲੱਗੀ। ਚਾਹਾਂਗਾ ਪਰਮਪ੍ਰੀਤ ਸਿੰਘ ਕੈਸ਼ੀਅਰ ਜੀ,
ਵੀਰ ਜੀ, ਇੱਧਰ ਦੇਖੋ ਇੱਧਰ।
ਮਨਿੰਦਰ ਸਿੰਘ ਜੀ, ਸੈਕਟਰੀ ਮਨਿੰਦਰ ਸਿੰਘ ਜੀ ਸਾਡੇ, ਆ ਜਾਓ ਜੀ please. RC Sahib, Sahdev ji, please you take your seat. Sanjeev ji, Sanjeev ji ਸਨਮਾਨਿਤ ਕਰੋ।
ਮਨੋਜ ਜੀ ਆਓ। ਵੀਰ ਜੀ, ਇੱਧਰ ਦੇਖੋ। ਸਰ, thank you ਵੀਰ ਜੀ। ਯੈਸ।
ਸਨਮਾਨਿਤ ਮੰਚ ਨੂੰ ਨਮਨ ਕਰਦਾ ਹਾਂ ਅਤੇ ਮੰਚ ਤੇ ਬੈਠੇ ਪੰਜਾਬ ਸਰਕਾਰ ਦੇ ਨਿਧੜਕ ਅਤੇ ਜੁਝਾਰੂ ਲੀਡਰ, ਸਤਿਕਾਰਯੋਗ ਸ਼ਖਸੀਅਤ, ਮੇਰੇ ਵੱਡੇ ਭਰਾ ਨਰਿੰਦਰ ਸ਼ੇਰਗਿੱਲ ਜੀ, ਚੇਅਰਮੈਨ ਮਿਲਕ ਫੈਡ ਪੰਜਾਬ ਅਤੇ ਲਾਇਨਜ਼ ਅਜੇ ਗੋਇਲ ਜੀ, ਲਾਇਨਜ਼ ਨਰੇਸ਼ ਗੋਇਲ।
ਬਹੁਤ ਹੀ ਸਤਿਕਾਰਯੋਗ ਸਾਡੇ President, ex president lion Pankaj Chadha ji, ਜੋ ਕਿ ਸਾਡੇ ਬਚਪਨ ਦੇ ਮਿੱਤਰ ਹੈ, ਬੜੇ ਪੁਰਾਣੇ ਸਮੇਂ ਤੋਂ ਬੜੀ ਲੰਬੀ ਸਾਂਝ ਇਹਨਾਂ ਦੇ ਨਾਲ। ਖਰੜ ਦੇ ਵਿੱਚ, ਇਲਾਕੇ ਦੇ ਵਿੱਚ ਸਮਾਜ ਸੇਵਾ ਕਰਦੇ ਹੋਏ ਨੂੰ ਬਹੁਤ ਲੰਬਾ ਸਮਾਂ ਤੋਂ ਅਸੀਂ ਬਾਈ ਜੀ ਨੂੰ ਵੇਖ ਰਹੇ ਹਾਂ। ਉਹਨਾਂ ਤੋਂ ਬਾਅਦ ਪ੍ਰੈਜ਼ੀਡੈਂਟ ਐਮਜੀਐਫ ਲਾਇਨ ਨਰੇਸ਼ ਗੋਇਲ ਜੀ, ਨਿਧੜਕ, ਜਿਹੜੇ ਕੋਈ ਵੀ ਗੱਲ ਲਿਖਣ ਲੱਗਿਆ ਸੰਕੋਚ ਨਹੀਂ ਕਰਦੇ, ਭਾਵੇਂ ਕਿੱਡਾ ਹੀ ਕੋਈ ਕਦਾਵਰ ਨੇਤਾ ਗਲਤੀ ਕਰਦਾ ਹੋਵੇ। ਇਹਨਾਂ ਦੀ ਕਲਮ ਹੈ ਜਿਹੜੀ ਉਹ ਨਿਰੰਤਰ ਸੱਚ ਤੇ ਪਹਿਰਾ ਦਿੰਦੀ ਆਈ ਹੈ।
ਦੇ ਲਈ ਫੈਲਿਸਿਟੇਸ਼ਨ ਐਂਡ।